ਮੇਰਾ ਨਾਂ ਜੀ ਪਾਲੀ, ਮੇਰਾ ਪਿੰਡ ਡੱਲਾ ਜੀ।
ਸਰ, ਕੀ ਲੋਕ ਸਭਾ ਦੇ ਕੈਂਡੀਡੇਟ ਪਹੁੰਚੇ ਨੇ ਆਮ ਪਾਰਟੀ ਤੋਂ, ਕਿਵੇਂ ਦਾ ਹੰਗਾਰਾ ਮਿਲਿਆ ਇਸ ਪਿੰਡ?
ਹੰਗਾਰਾ ਜੀ ਤੁਹਾਡੇ ਸਾਹਮਣੇ ਆ, ਤੁਸੀਂ ਨਾਲ ਸਾਜਰੇ ਤੋਂ ਚੱਲ ਰਹੇ ਹੋ। ਬਹੁਤ ਵਧੀਆ ਹੰਗਾਰਾ ਵਾ, ਕਿਉਂਕਿ ਜਿਸ ਹਿਸਾਬ ਨਾਲ ਸਰਕਾਰ ਨੇ ਦੋ ਸਾਲਾਂ ਤੋਂ ਕੰਮ ਕੀਤੇ ਨੇ, ਬਿਜਲੀ ਬਿੱਲ ਫ੍ਰੀ ਨੇ, ਟੋਲ ਟੈਕਸ ਚੱਕੇ ਨੇ, ਜਿਹੜਾ ਪਿੰਡਾਂ ਦੇ ਵਿੱਚ ਸਭ ਨੂੰ ਪਤਾ, ਜਿਹੜੀਆਂ ਇੱਕ ਹੀ ਪਹਿਲੀ ਵਾਰ ਹੋਇਆ ਵੀ ਜਿਹੜਾ ਝੋਨੇ ਵੇਲੇ ਮੋਟਰਾਂ ਬੰਦ ਰਹੀਆਂ, ਇੰਨੀ ਲਾਈਟ ਦਿੱਤੀ ਆ। ਬਹੁਤ ਵਧੀਆ ਸਾਰੇ ਜੀ। ਜਿਹੜਾ ਮੈਂ ਇਹ ਕਹਿੰਦਾ ਵੀ ਪਹਿਲੀ ਸਰਕਾਰ ਆ ਜਿਹੜੀ ਜ਼ਿਮੀਂਦਾਰਾਂ ਲਈ ਵਧੀਆ ਕਰ ਰਹੀ ਆ। ਜਿਹੜਾ ਹੋਰ ਆ ਛੋਟੀਆਂ ਜਿਹੜੀਆਂ ਜਾਤੀਆਂ ਨੇ ਸਾਰੇ ਉਹਨਾਂ ਲਈ ਵਧੀਆ ਕਰਦੇ, ਇਹ ਵੀ ਵਧੀਆ ਕਰ, ਪਰ ਇਹ ਪਹਿਲੀ ਸਰਕਾਰ ਆ ਜਿਹੜੀ ਜ਼ਿਮੀਂਦਾਰਾਂ ਲਈ ਵਧੀਆ ਸਾਬਤ ਹੋਈ ਹੈ।
ਸਰ, ਪਹਿਲਾਂ ਵੀ ਲੋਕ ਸਭਾ ਦੇ ਕੈਂਡੀਡੇਟ ਦਸ ਸਾਲ ਰਹੇ ਆ, ਦੋ ਵਾਰ ਟਰਨ ਰਹੇ ਆ, ਉਹ ਕਦੇ ਗੇੜਾ ਮਾਰਿਆ ਉਹਨਾਂ ਨੇ?
ਜਮਾਂ ਹੀ ਨਹੀਂ ਕਦੇ ਆਏ ਜੀ। ਸਾਡੇ ਪਿੰਡ ਨੂੰ ਕਹਿੰਦੇ ਸੀ ਤੁਹਾਨੂੰ ਕਰੋੜ ਰੁਪਈਆ ਦੇਵਾਂਗੇ, ਐਂ ਕਰਾਂਗੇ। ਸਾਡੇ ਪਿੰਡ ਵਾਲਿਆਂ ਨੇ ਬਹੁਤ ਉਹਨਾਂ ਦੀ ਖਾਤਰ ਜ਼ੋਰ ਲਾਇਆ, ਪਰ ਮੁੜ ਕੇ ਗੇੜਾ ਨਹੀਂ ਮਾਰਿਆ ਉਹਨਾਂ ਨੇ ਕਦੇ। ਹੁਣ ਆ ਕੇ ਇੱਕ ਵਾਰ ਬਸ ਕੈਮਰੇ ਲਵਾਇਆ ਜਮਾਂ ਐਂਡ ਤੇ ਆ ਕੇ।
ਤੇ ਕੀ ਕੀ ਲੱਗਦਾ ਵੀ ਜਿੱਦਾਂ ਕਿ ਇਸ ਵਾਰ ਕਮੀਆਂ ਕੀ ਨੇ ਜਗਰਾਉਂ ਸ਼- ਸ਼ਹਿਰ ਦੇ ਵਿੱਚ ਜਿਹੜੀਆਂ?
ਜਗਰਾਉਂ ਦੇ ਵਿੱਚ ਜੀ ਮੇਨ ਸੀਵਰੇਜ ਦੀ ਕਮੀ ਆ, ਜਿਹੜੀ ਨਕਸ਼ਾ ਪਾਸ ਹੋ ਚੁੱਕਿਆ ਵਾ। ਐਮ ਐਲ ਏ ਸਾਹਿਬ ਨੇ ਸਰਬਜੀਤ ਕੌਰ ਮਾਣੂਕੇ, ਉਹਨਾਂ ਨੇ ਨਕਸ਼ਾ ਪਾਸ ਕਰਵਾ ਕੇ ਹੁਣ ਜਿਹੜਾ ਪੈਸੇ ਲਿਆਂਦੇ ਆ ਤੇ ਹੁਣ ਸੀਵਰੇਜ ਸਾਰਾ ਪੈ ਜਾਣਾ ਥੋੜ੍ਹੇ ਦਿਨਾਂ 'ਚ।
ਠੀਕ ਹੈ, ਤੇ ਇਸ ਵਾਰ ਕਿੱਦਾਂ ਦੀ ਬਹੁਮਤ ਮਿਲੇਗੀ ਇਸ ਵਾਰ ਜਗਰਾਉਂ ਹਲਕੇ ਤੋਂ?
ਅੱਗੇ ਜੀ ਜਿਹੜੇ ਸਾਡੇ ਐਮ ਐਲ ਏ ਸਾਹਿਬ ਸੀਗੇ ਅਠੱਤੀ ਹਜ਼ਾਰ ਵੋਟ ਤੇ ਜਿੱਤੇ ਸੀ, ਇੱਕ ਹੀ ਇਸ ਤੋਂ ਵੀ ਵੱਧ ਵੋਟਾਂ ਦੇ ਨਾਲ ਅਸੀਂ ਐਮ ਪੀ ਸਾਹਿਬ ਨੂੰ ਇੱਥੋਂ ਆਪਦੇ ਹਲਕੇ ਤੋਂ ਜਿਤਾ ਕੇ ਸਾਰਾ ਲੋਕ ਸਭਾ ਹਲਕੇ ਪੂਰੇ 'ਚੋਂ ਜਿਤਾ ਕੇ ਭੇਜਾਂਗੇ, ਤਾਂ ਜੋ ਸਾਡੇ ਉੱਥੇ ਜਗਰਾਉਂ ਦੀ ਤੇ ਪੂਰੇ ਲੋਕ ਸਭਾ ਹਲਕੇ ਦੀ ਉੱਥੇ ਆਵਾਜ਼ ਸਾਡੀ ਚੱਕ ਸਕਣ ਜੀ।
ਠੀਕ ਹੈ, ਧੰਨਵਾਦ।
ਠੀਕ ਹੈ, ਧੰਨਵਾਦ।
ਨਾਲ ਹੀ ਉਹ ਸਵੇਰ ਦੇ ਕੀ ਕਿੱਦਾਂ ਦੇ ਲੋਕਾਂ ਨੇ ਹੰਗਾਰਾ ਮਿਲਿਆ ਜੀ?
ਇਹ ਦਿਹਾਤੀ ਪ੍ਰਧਾਨ ਨੇ ਸਾਡੇ।
ਦੇਖੋ ਜੀ, ਬਹੁਤ ਖੁਸ਼ੀ ਮਨਾਈ ਹੈ ਤੇ ਇਹ ਪੂਰਾ ਜਦ ਤੋਂ ਇਲੈਕਸ਼ਨ ਸ਼ੁਰੂ ਹੋਇਆ ਆਜ਼ਾਦ ਭਾਰਤ ਦੇ ਵਿੱਚ, ਇਹ ਸਾਡੀ ਲੁਧਿਆਣਾ ਲੋਕ ਸਭਾ ਦੀ ਪਹਿਲੀ ਇਹੋ ਜਿਹੀ ਇਲੈਕਸ਼ਨ ਹੈ ਵੀ ਲੋਕ ਭੰਗੜਾ ਪਾਉਂਦੇ ਆ, ਨੱਚਦੇ ਆ, ਖੁਸ਼ੀ ਮਨਾਉਂਦੇ ਆ, ਲੱਡੂ ਵੰਡਦੇ ਆ, ਕੇਲੇ ਵੰਡਦੇ ਆ, ਹੱਥ ਖੜੇ ਕਰਕੇ ਰੋਕ ਰੋਕ ਕੇ ਕਹਿੰਦੇ ਆ, ਫਿਕਰ ਨਾ ਕਰੋ ਪੱਪੂ ਜੀ, ਫਿਕਰ ਨਾ ਕਰੋ ਪੱਪੂ ਜੀ, ਜਿੰਦਾਬਾਦ ਜਿੰਦਾਬਾਦ ਹੋਈ ਪਈ ਆ ਜੀ। ਬਹੁਤ ਭਾਰੀ ਬਹੁਮਤ ਨਾਲ ਲੋਕ ਪੱਪੀ ਜੀ ਨੂੰ ਜਿਤਾਉਣਗੇ।
ਤੇ ਜਗਰਾਵਾਂ ਸ਼ਹਿਰ ਦੇ ਵਿੱਚ ਪਹਿਲੀ ਮੀਟਿੰਗ ਹੋਈ ਹੈ, ਬਹੁਤ ਵੱਡਾ ਇਕੱਠ ਦੇਖਿਆ ਨਜ਼ਰ ਆਇਆ।
ਬਹੁਤ ਘੱਟ ਸਾ, ਬੜਾ ਉਤਸ਼ਾਹ ਜੀ, ਬਹੁਤ ਬਲੰਟ ਉਤਸ਼ਾਹ ਜੀ।
ਠੀਕ ਹੈ ਜੀ। ਭੈਣ ਜੀ, ਤੁਹਾਡੇ ਇਸ ਹਲਕੇ ਦੇ ਵਿੱਚ ਅੱਜ ਪਰਾਸ਼ਰ ਜੀ ਆਏ ਨੇ, ਉਹ ਲਿ- ਲੋਕਾਂ ਦਾ ਕਿਵੇਂ ਦਾ ਹੰਗਾਰਾ ਮਿਲਿਆ?
ਪਿੰਡ ਡੱਲਾ ਦੇ ਵਿੱਚ ਅੱਜ ਜਦੋਂ ਅ, ਸਾਡੇ ਕੈਂਡੀਡੇਟ ਸਾਹਿਬ ਪੱਪੀ ਪਰਾਸ਼ਰ ਜੀ ਪਹੁੰਚੇ ਆ, ਲੋਕਾਂ ਦਾ ਬਹੁਤ ਹੀ ਪਿਆਰ ਭਰਿਆ ਉਤਸ਼ਾਹ ਵਾ। ਇੱਥੇ ਉਹਨਾਂ ਨੂੰ ਕੇਲਿਆਂ ਨਾਲ ਤੋਲਿਆ ਗਿਆ। ਸਭ ਤੋਂ ਵੱਡੀ ਗੱਲ ਇਹ ਹੈ ਕਿ ਲੋਕ ਆਪਣਾ ਸਮਝ ਕੇ, ਆਪਣਾ ਛੋਟਾ ਬੱਚਾ ਸਮਝ ਕੇ, ਆਪਣੀ ਚੋਣ ਸਮਝ ਕੇ ਘਰਾਂ ਤੋਂ ਬਾਹਰ ਨਿਕਲਿਆ। ਤੁਸੀਂ ਇਸ ਪਿੰਡ ਦਾ ਠਾਠਾ ਮਾਰਦਾ ਇਕੱਠ ਦੇਖ ਸਕਦੇ ਹੋ ਤੇ ਲੋਕ ਆਮ ਆਦਮੀ ਪਾਰਟੀ ਦਾ ਇਸ ਵਾਰ ਕੈਂਡੀਡੇਟ ਜਿਤਾਉਣ ਲਈ ਪੱਬਾ ਭਾਰ ਹੋਏ ਪਏ।
ਤੇ ਕਈ ਲੋਕਾਂ ਨੇ ਰਸਤਿਆਂ 'ਚ ਰੋਕ ਕੇ ਕੁਝ ਗੱਲਾਂ ਕਹੀਆਂ ਸੀ ਵੀ ਪਹਿਲੇ ਵਿਧਾਇਕ ਇੱਥੇ ਪਹੁੰਚੇ ਹੀ ਨਹੀਂ ਸੀ ਦਸ ਸਾਲਾਂ ਦੇ ਵਿੱਚ, ਐਮਪੀ ਬਿੱਟੂ ਸਾਹਿਬ।
ਕੇਲਾ ਦਾ ਖਾ ਲੈਣ।
ਐਮਪੀ ਬਿੱਟੂ ਸਾਹਿਬ ਨਹੀਂ ਪਹੁੰਚੇ ਤਾਂ ਹੁਣ ਕੀ ਕਰ ਸਕਦੇ ਆ? ਵੋਟਾਂ 'ਚ ਲੋਕਾਂ ਨੇ ਉਹਨਾਂ ਨੂੰ ਜਵਾਬ ਦੇ ਹੀ ਦੇਣਾ।
ਠੀਕ ਹੈ। ਅਸ਼ੋਕ ਪਰਾਸ਼ਰ ਪੱਪੀ ਜਿੰਦਾਬਾਦ। ਹਾਂ ਸਰ, ਇਸ ਡ- ਪਿੰਡ ਪਹੁੰਚੇ ਹੋ, ਡੱਲੇ ਡੱਲੇ ਪਿੰਡ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਪਿੰਡ ਦੇ ਵਿੱਚ, ਡੱਲਿਆ ਪਿੰਡ ਦੇ ਵਿੱਚ ਜੋ ਮੇਰਾ ਮਾਨ ਸਨਮਾਨ ਔਰ ਸਾਡੀ ਪਾਰਟੀ ਦੇ ਵਲੰਟੀਅਰ ਸਾਥੀ, ਸਾਡੇ ਦਿਹਾਤੀ ਪ੍ਰਧਾਨ ਔਰ ਭੈਣ ਮਾਣੂਕੇ, ਇੱਥੇ ਆ ਕੇ ਮੈਨੂੰ ਇਹ ਮਹਿਸੂਸ ਹੁੰਦਾ ਕਿ ਸਾਰੇ ਲੋਕਾਂ ਨੇ ਮਨ ਬਣਾਇਆ ਸਰਦਾਰ ਭਗਵੰਤ ਸਿੰਘ ਮਾਨ ਦੇ ਪਿਛਲੇ ਦੋ ਸਾਲਾਂ ਦੇ ਕੰਮਾਂ ਨੂੰ ਦੇਖਦੇ ਹੋਏ। ਅੱਜ ਬੱਚਾ ਬੱਚਾ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਦੇ ਝੰਡੇ ਦੇ ਨਾਲ ਜੁੜਿਆ ਹੋਇਆ ਵਾ।
ਕਿਉਂਕਿ ਪਿਛਲੇ ਸਮੇਂ ਦੇ ਲੋਕਾਂ ਨੇ ਜਿਨ੍ਹਾਂ ਨੂੰ ਇਹਨਾਂ ਨੇ ਮਾਣ ਬਖਸ਼ਿਆ ਸੀ, ਉਹਨਾਂ ਨੇ ਦਸ ਦਸ ਸਾਲ ਇੱਥੇ ਕਦੇ ਆ ਕੇ ਆਪਣੀ ਹਾਜ਼ਰੀ ਨਹੀਂ ਲਵਾਈ। ਵੋਟਾਂ ਦਾ ਲੈਣ ਲਈ ਆ ਜਾਂਦੇ ਆ ਪੌਣੇ ਪੰਜ ਸਾਲ ਬਾਅਦ, ਪਰ ਮੁੜ ਕੇ ਇਹ ਪਿੰਡਾਂ ਵਾਲਿਆਂ ਦੀ ਕਿਸੇ ਦੀ ਸਾਰ ਨਹੀਂ ਲੈਂਦੇ। ਐਤਕੀ ਲੋਕਾਂ ਨੇ ਮਨ ਬਣਾਇਆ ਹੋਇਆ ਉਹਨਾਂ ਨੂੰ ਘਰ ਬਿਠਾਉਣ ਦਾ, ਤੇ ਐਤਕੀ ਮੂੰਹ ਤੋੜ ਜਵਾਬ ਦਊਗੇ, ਕਿਉਂਕਿ ਮੱਤ ਦਾ ਦਾਨ ਜਦੋਂ ਆਪਾਂ ਲੈਣ ਜਾਂਦੇ ਹਾਂ ਉਦੋਂ ਤਾਂ ਹੱਥ ਜੋੜਦੇ ਹਾਂ, ਬਾਅਦ 'ਚ ਇਹਨਾਂ ਨੂੰ ਆ ਕੇ ਮਿਲਣਾ ਵੀ ਚੰਗਾ ਨਹੀਂ ਸਮਝਦੇ ਵੀ ਆਪਾਂ ਵੋਟਰ ਕੋਲ ਜਾਈਏ। ਇਸ ਕਰਕੇ ਅੱਜ ਦਾ ਵੋਟਰ ਬੜਾ ਸਮਝਦਾਰ ਹੋ ਗਿਆ, ਸਮਝਦਾਰੀ ਦੇ ਨਾਲ ਇਹ ਮਾਨ ਸਾਹਿਬ ਦੇ ਕੀਤੇ ਹੋਏ ਦੋ ਸਾਲਾਂ ਦੇ ਕੰਮਾਂ ਨੂੰ ਵੋਟ ਪਾਊਗਾ। ਮੈਂ ਪਿੰਡ ਡੱਲੇ ਦੇ ਸਾਰੇ ਆਪਣੇ ਵਲੰਟੀਅਰ ਸਾਥੀਆਂ ਦਾ ਔਰ ਦਿਹਾਤੀ ਪ੍ਰਧਾਨ ਜੀ ਸਾਡੀ ਭੈਣ ਮਾਣੂਕੇ, ਅਸੀਂ ਸਾਰੇ ਰਲ ਕੇ ਇਸ ਲੁਧਿਆਣਾ ਹਲਕਾ ਲੋਕ ਸਭਾ ਦੀ ਸੇਵਾ ਕਰਾਂਗੇ ਔਰ ਲੁਧਿਆਣੇ ਲੋਕ ਸਭਾ ਦਾ ਜਿਹੜਾ ਵੀ ਕੰਮ ਆ ਜੰਗੀ ਪੱਧਰ ਤੇ ਕਰਾਵਾਂਗੇ।
ਅੱਛਾ, ਲੋਕਾਂ ਨੇ ਡਿਮਾਂਡ ਵੀ ਸੀ, ਇੱਕ ਪੁਲ ਦੀ ਡਿਮਾਂਡ ਸੀ, ਇੱਕ ਰਸਤੇ 'ਚ ਰੋਕ ਕੇ ਲੋਕਾਂ ਨੇ ਵੀ ਆਪਣੀਆਂ ਗੱਲਾਂ ਦੱਸੀਆਂ ਜੀ।
ਦੇਖੋ, ਭੈਣ ਮਾਣੂਕੇ ਨੇ ਇੱਕ ਪੁਲ ਪਹਿਲਾਂ ਨਵਾਂ ਬਣਾਇਆ ਵਾ। ਹੁਣ ਮੇਰੇ ਨਾਲ ਆਉਂਦੇ ਹੋਏ ਵੀ ਭੈਣ ਮਾਣੂਕੇ ਕਹਿ ਰਹੀ ਸੀ, ਇਹਨਾਂ ਨੇ ਤਾਂ ਬਾਅਦ ਚ ਕਿਹਾ ਵੀ ਆਹ ਵੀ ਪੁਲ ਵੀਰੇ ਮੈਂ ਬਣਵਾਉਣਾ ਵਾ, ਹੁਣ ਜਿੱਦਣ ਆ ਚੋਣ ਜਾਬਤਾ ਖਤਮ ਹੋ ਗਿਆ, ਆਹ ਪੁਲ ਦਾ ਵੀ ਉਦਘਾਟਨ ਅਸੀਂ, ਮੈਂ, ਭੈਣ, ਦਿਹਾਤੀ ਪ੍ਰਧਾਨ ਔਰ ਸਾਰੇ ਵਲੰਟੀਅਰ ਸਾਥੀ ਅਸੀਂ ਰਲ ਕੇ ਆ ਇਲੈਕਸ਼ਨਾਂ ਤੋਂ ਬਾਅਦ ਸ਼ੁਰੂ ਕਰਾਂਗੇ।
ਸਰ, ਕੇਲਿਆਂ ਨਾਲ ਤੋਲਿਆ ਗਿਆ ਅੱਜ ਜੀ?
ਹਾਂਜੀ ਹਾਂਜੀ, ਇਦੂ ਵੱਡਾ ਕੀ ਮਾਣ ਆ, ਸਾਰੇ ਲੋਕਾਂ ਦਾ ਪਿਆਰ ਆ, ਦੇਖੋ ਤਾਂ ਸਹੀ, ਇਦੂ
ਉਹ ਟੈਂਪੂ ਭਰਿਆ ਹੋਇਆ, ਮਾਰੋ ਨਿਗਾਹ ਕੈਮਰੇ ਦੀ, ਦੇਖੋ
ਮਾਰ ਲਈ।
ਇਦੂ ਵੱਡਾ ਇਦੂ ਵੱਡਾ ਕੀ ਮਾਨ ਸਨਮਾਨ ਹੋ ਸਕਦਾ।
ਕਵਰ ਕਰੋ।
ਇਹਨਾਂ ਲੋਕਾਂ ਨੇ ਅੱਜ ਹੀ ਮੇਰਾ ਜਿਹੜਾ ਮਨ ਮੋਹ ਲਿਆ ਵਾ, ਪਰ ਮੈਂ ਇਹਨਾਂ ਲਈ ਦਿਨ ਰਾਤ ਇੱਕ ਕਰਕੇ ਇਹਨਾਂ ਦੀ ਸੇਵਾ ਕਰਨੀ ਹੈ।